ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਮਿਲੀਆਂ ਸੀਟਾਂ ਨੂੰ ਲੈ ਕੇ ਅੱਜ ਪਹਿਲੀ ਵਾਰ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਖਾਸ ਮੁੱਦਿਆਂ ਤੇ ਚਰਚਾ ਕੀਤੀ ਗਈ ਤੇ ਭਵਿੱਖ ਦੀ ਰਣਨੀਤੀ ਬਾਰੇ ਵੀ ਇਸ ਦੌਰਾਨ ਚਰਚਾ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਪਾਰਟੀ ਪ੍ਰਧਾਨ MallikarjunKharge, ਸੋਨੀਆ ਗਾਂਧੀ, Rahul ਗਾਂਧੀ ਤੇ ਪ੍ਰਿਯੰਕਾ ਗਾਂਧੀ ਵਾਡਰਾ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ। ਗੱਲਬਾਤ ਦੌਰਾਨ ਆਗੂਆਂ ਨੇ ਕਿਹਾ ਕਿ ਵਰਕਿੰਗ ਕਮੇਟੀ ਨੇ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰਕੇ Rahul ਗਾਂਧੀ ਨੂੰ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਦਾ ਅਹੁਦਾ ਸਵੀਕਾਰ ਕਰਨ ਦੀ ਬੇਨਤੀ ਕੀਤੀ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਜਦੋਂ ਵੀ ਕਾਂਗਰਸ ਨੇ Rahul ਗਾਂਧੀ ਤੋਂ ਕੁਝ ਉਮੀਦ ਕੀਤੀ ਹੈ ਤਾਂ ਉਹਨਾਂ ਨੇ ਉਹਨਾਂ ਦੀ ਇੱਛਾ ਨੂੰ ਜ਼ਰੂਰ ਪੂਰਾ ਕੀਤਾ ਹੈ। ਅੱਜ ਉਹ ਸਾਰੇ ਬੇਨਤੀ ਕਰਦੇ ਨੇ ਕਿ ਸਦਨ ਦੇ ਵਿੱਚ ਉਹ ਦੇਸ਼ ਦੀ ਆਵਾਜ਼ ਬੁਲੰਦ ਕਰਨ।
ਵਿੱਚ ਜੋ ਗਵਰਨਮੈਂਟ ਆਮ ਆਦਮੀ ਪਾਰਟੀ ਦੀ ਔਰ ਸੈਂਟਰ 'ਚ ਬੀਜੇਪੀ ਦੀ ਜਿਹੜੀ ਗਵਰਨਮੈਂਟ ਸੀਗੀ, ਉਹਦੇ ਅਗੇਂਸਟ ਫਤਵਾ ਦਿੱਤਾ ਔਰ ਪਹਿਲੀ ਸਟੇਟ ਹੈ ਜਿਨ੍ਹਾਂ ਨੇ ਬੀਜੇਪੀ ਮੁਕਤ ਸਟੇਟ ਜਿਹੜੀ ਹੈ ਪੰਜਾਬ ਬਣਾਈ ਗਈ ਹੈ ਔਰ ਆਮ ਆਦਮੀ ਪਾਰਟੀ ਦੇ ਅਗੇਂਸਟ ਵੀ ਫਤਵਾ ਹੋਇਆ। ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਲੋਕਾਂ ਨੇ ਵਿਸ਼ਵਾਸ ਕਾਂਗਰਸ ਜਿਹੜਾ ਜਤਾਇਆ ਕਿ ਕਾਂਗਰਸ ਇੱਕ ਚੰਗੀ ਸੋਚ ਲੈ ਕੇ ਚੱਲੀ, ਉਹਦੇ 'ਤੇ ਅਸੀਂ ਸਾਰੇ ਖਰੇ ਉਤਰਾਂਗੇ।
ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਕੀ ਹੈ?
ਉਹਦੇ 'ਚ ਵਰਕਿੰਗ ਕਮੇਟੀ 'ਚ ਕਿਹਾ ਗਿਆ ਕਿ Rahul ਗਾਂਧੀ ਜੀ ਜਿਹੜੇ ਨੇ ਉਹ ਐਲਓਪੀ ਲੀਡਰ ਬਣਨ ਔਰ ਮੇਰਾ ਖਿਆਲ ਹੈ ਕਿ ਇਹ ਇਕੱਲੀ ਵਰਕਿੰਗ ਕਮੇਟੀ ਦੀ ਡਿਮਾਂਡ ਨਹੀਂ, ਪੂਰੇ ਹਿੰਦੁਸਤਾਨ ਦੇ ਵੋਟਰ ਦੀ ਡਿਮਾਂਡ ਹੈ।
ये थी कि जो हमने गारंटीज दे रखी, जिस पर सारे देश ने बहुत हद तक हमें कामयाबी दी, वोट्स दिए हैं, वो सारे मुद्दे जो हैं हमने पार्लियामेंट में ज़ोर से उठाने। वो अग्निवीर का हो, आर्मी की भर्ती का, अग्निवीर की स्क्रैपिंग का हो, डॉक्टर स्वामीनाथन का फॉर्मूला जो एमएसपी देने का हो, उसके साथ में कास्ट की वो जो जनगणना करनी है, उसके अलावा कॉन्स्टिट्यूशन को बचाने की बात है। जितने भी हमारी गारंटीज थी, हमारी पॉलिसीज थी कि उनको ज़ोर से पार्लियामेंट में उठाया जाए और मजबूर किया जाए गवर्नमेंट को कि ये जो प्रो पीपल पॉलिसीज़ हैं उनको सरे अंजाम लगाया जाए।
Rahul गांधी को नेता विपक्ष का बनाया जाए, ये भी चर्चा हुई।
ये सभी की यूनानिमस वहाँ मांग थी और मुझे लग रहा है कि इस बात पर ये मान जाए।
रिजल्ट जैसे आए हैं, कैसे देख रहे हो? उम्मीद थी इतना रिजल्ट आएगा?
ये देखो, ये तो आप ही जिम्मेवार हो। अगर मीडिया इतना गुणगान मोदी जी का ना करता, अगर ईमानदारी से जो ग्राउंड रियलिटीज़ हैं वो लोगों को बताता तो कम से कम तीस से चालीस सीटें कम होती भाजपा की। आपने ऐसा माहौल बना दिया कि भाजपा के अलावा इधर है ही कोई नहीं, मुकाबले कोई नहीं है, इसी वजह से ही ये सस्टेन कर पाए मीडिया की।
पंजाब की सीटों पर आप पंजाब की सीटों पर आप संतुष्ट हैं?
हाँ जी, देखो पंजाब की आप सबसे बड़ी देखिए, सबसे पुरानी पार्टी अकाली दल को एक सीट मिली है, और जहां प्राइम मिनिस्टर आए, होम मिनिस्टर आए, बीजेपी को पिछली दफ़ा दो थी, उनका खाता भी हमने खुलने नहीं दिया। तो ये तो आप साफ आपके सामने है कि पंजाब के वोटर्स ने मोदी साहब की पॉलिसीज़ को रिजेक्ट किया है और स्टेट में भगवंत मान की पॉलिसीज़ को किया है।
लेकिन आज मोहाली के अंदर एक लड़की की धारदार हथियारों से काटकर हत्या कर दी है, कैसे देख रहे हैं आप?
अभी मुझे उसके बारे में पूरा इल्म नहीं है, मुझे पहले इंफॉर्मेशन लेने दो, उसके बाद मैं इस इस पर अपनी बात रखूँ।
Thank you. बैठक भी हुई है।
ਦੇਖੋ ਜੀ, ਬੈਠਕ ਦੇ ਵਿੱਚ ਤਮਾਮ ਲੋਕਾਂ ਨੇ ਆਪਣੀ ਆਪਣੀ ਗੱਲ ਰੱਖੀ, ਤਮਾਮ ਸਟੇਟਸ ਨੇ ਆਪਣਾ ਆਪਣਾ ਦੱਸਿਆ ਕਿ ਕਿਸ ਸਟੇਟ ਚੋਂ ਅਸੀਂ ਕਿੰਨੀਆਂ ਸੀਟਸ ਲੈ ਕੇ ਆਏ, ਕਿ ਕੀ ਕੀ ਕਮੀਆਂ ਰਹੀਆਂ, ਕਿਵੇਂ ਅਸੀਂ ਹੋਰ ਚੰਗੇ ਤਰੀਕੇ ਨਾਲ ਪਰਫਾਰਮ ਕਰ ਸਕਦੇ ਸਾਂ। ਸੋ ਇਹ ਤਮਾਮ ਚਰਚਾ ਰਹੀ ਔਰ ਆਉਣ ਵਾਲੀਆਂ ਜਿਹੜੀਆਂ ਦੋ ਤਿੰਨ ਰਾਜਾਂ ਦੇ ਜਿਹੜੇ ਚੁਣਾਵ ਹੈ, ਉਹਦੇ ਤੇ ਵੀ ਚਰਚਾ ਹੋਈ। Rahul ਗਾਂਧੀ ਜੀ ਔਰ ਖੜਗੇ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਇਸ ਵਾਰੀ ਦਾ ਜਿਹੜਾ ਚੁਣਾਵ ਸੀ, ਬੜਾ ਇੰਟਰਸਟਿੰਗ ਚੁਣਾਵ ਸੀ। ਬਿਨਾਂ ਸੰਸਾਧਨ ਤੋਂ ਜਿਸ ਪ੍ਰਕਾਰ ਸਾਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ, ਸਾਡੇ ਖਾਤੇ ਸੀਜ਼ ਕਰ ਦਿੱਤੇ ਗਏ ਔਰ ਜਿਸ ਪ੍ਰਕਾਰ ਏਜੰਸੀਆਂ ਦਾ ਇਸਤੇਮਾਲ ਹੋਇਆ, ਇਸ ਦੇ ਬਾਵਜੂਦ ਵੀ ਕਾਂਗਰਸ ਪਾਰਟੀ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਔਰ ਵੱਡੀ ਜਿੱਤ ਹਾਸਲ ਹੋਈ ਹੈ। ਔਰ ਅਗਰ ਇਸੇ ਤਰ੍ਹਾਂ ਈਵਨ ਉੱਤਰ ਪ੍ਰਦੇਸ਼ ਦੀ ਅਗਰ ਗੱਲ ਕਰੀਏ ਤਾਂ ਬਹੁਤ ਵੱਡਾ ਨੰਬਰ ਮੇਰਾ ਖਿਆਲ ਜਿਹੜਾ ਇੰਡੀਆ ਅਲਾਇੰਸ ਦੇ ਹਿੱਸੇ ਵਿੱਚ ਆਇਆ। ਸੋ ਨਾਲ ਹੀ ਨਾਲ ਪੂਰੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਇਹ ਗੱਲ ਕਹੀ ਕਿ Rahul ਗਾਂਧੀ ਜੀ ਨੂੰ ਐਲਓਪੀ ਦਾ ਜਿਹੜਾ ਅਹੁਦਾ ਉਹ ਸੰਭਾਲਣਾ ਚਾਹੀਦਾ। ਪ੍ਰਸਤਾਵ ਪਾਸ ਹੋਇਆ, ਪੇਸ਼ ਹੋਇਆ, ਫਿਰ ਸਾਰਿਆਂ ਨੇ ਸਹਿਮਤੀ ਜਤਾਈ ਔਰ ਅੰਤ ਵਿੱਚ Rahul ਗਾਂਧੀ ਜੀ ਨੂੰ ਖੜਗੇ ਸਾਹਿਬ ਨੇ ਇਹ ਵੀ ਰਿਕੁਐਸਟ ਕੀਤੀ ਔਰ ਹਦਾਇਤ ਕੀਤੀ कि ये निर्णय कांग्रेस पार्टी के नेताओं का है, लोगों का है, इस देश की भावनाएं हैं, आपको इसके ऊपर सोचना पड़ेगा और मानना पड़ेगा। Rahul ਗਾਂਧੀ ਜੀ ਨੇ ਕਿਹਾ ਕਿ ਮੈਨੂੰ ਕੁਝ ਦੇਰ ਦਾ ਵਕਤ ਚਾਹੀਦਾ ਔਰ ਮੈਂ ਸੋਚ ਕੇ ਇਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗਾ। ਔਰ ਮੈਨੂੰ ਪੂਰਨ ਉਮੀਦ ਹੈ ਕਿ Rahul ਗਾਂਧੀ ਜੀ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਔਰ ਕਾਂਗਰਸ ਪਾਰਟੀ ਦੇ ਤਮਾਮ ਲੀਡਰ ਸਾਹਿਬਾਨਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਐਲਓਪੀ ਦਾ ਜਿਹੜਾ ਅਹੁਦਾ ਹੈ ਉਹ ਜ਼ਰੂਰ ਸੰਭਾਲਣਗੇ ਔਰ ਦੇਸ਼ ਦੇ ਉਹਨਾਂ ਲੋਕਾਂ ਦੀਆਂ ਆਵਾਜ਼ ਨੂੰ ਬੁਲੰਦ ਕਰਨਗੇ, ਕਿਉਂਕਿ ਇੱਕ ਐਸਾ ਵਿਅਕਤੀ ਹੈ ਜੋ ਸਰਕਾਰ ਦੇ ਸਾਹਮਣੇ ਖੜਾ ਹੋ ਕੇ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਖੜਾ ਹੋ ਕੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ, ਜਿਹਨੂੰ ਕੋਈ ਦਬਾ ਨਹੀਂ ਸਕਿਆ, ਨਾ ਈਡੀ, ਨਾ ਸੀਬੀਆਈ, ਨਾ ਇਨਕਮ ਟੈਕਸ। ਸੋ ਪੂਰਨ ਉਮੀਦ ਹੈ ਕਿ Rahul ਗਾਂਧੀ ਅਹੁਦਾ ਸੰਭਾਲਣਗੇ ਔਰ ਤਮਾਮ ਜਿਹੜੇ ਇਸ਼ੂਜ਼ ਹੈਗੇ ਨੇ, ਬੇਰੋਜ਼ਗਾਰੀ ਦਾ ਇਸ਼ੂ ਹੈ, ਮਹਿੰਗਾਈ ਦਾ ਇਸ਼ੂ ਹੈ, ਅਗਨੀਵੀਰ ਇਸ਼ੂ ਹੈ, ਇਹਨਾਂ ਇਸ਼ੂਜ਼ ਦੇ ਉੱਤੇ ਅਸੀਂ ਡਟ ਕੇ ਲੋਕ ਸਭਾ ਦੇ ਵਿੱਚ ਮੁਕਾਬਲਾ।
अच्छा, उम्मीद थी जिस तरीके से पंजाब में आप सात सीटों जीते हैं, हरियाणा से?
उम्मीद तो हमें दस की थी, ਬਹੁਤ ਉਮੀਦ ਉਮੀਦ ਨਾਲ ਹੀ ਬੰਦਾ ਜਿਉਂਦਾ ਹੈ ਔਰ ਉਮੀਦ ਅੱਗੇ ਤੋਂ ਆਉਣ ਵਾਲੇ ਸਮੇਂ 'ਚ ਪਹਿਲੀ ਵਾਰੀ ਹੋਇਆ ਕਿ ਚਾਲੀ ਛੱਬੀ ਸਾਲਾਂ 'ਚ ਬੀਜੇਪੀ ਦਾ ਖਾਤਾ ਵੀ ਜਿਹੜਾ ਹੈ ਪੰਜਾਬ ਦੇ ਅੰਦਰ ਨਹੀਂ ਖੁੱਲਿਆ। ਇੱਕ ਦਿੱਲੀ ਦੇ ਅੰਦਰ ਸਰਕਾਰ ਸੀ, ਇੱਕ ਪੰਜਾਬ ਦੇ ਅੰਦਰ ਸਰਕਾਰ ਸੀ। ਪੰਜਾਬ ਦੇ ਅੰਦਰ ਕਹਿੰਦੇ ਸੀ ਤੇਰਾਂ ਜ਼ੀਰੋ ਔਰ ਬਾਨਵੇਂ ਸੀਟਾਂ ਵਾਲੀ ਸਰਕਾਰ ਅੱਜ ਤਿੰਨ ਕੇਵਲ ਲੋਕ ਸਭਾ ਤੇ ਸਿਮਟ ਕੇ ਰਹਿ ਗਈ ਹੈ। ਸਿੱਧਾ ਸਿੱਧਾ ਲੋਕਾਂ ਨੇ ਇਹ ਸੰਦੇਸ਼ ਦਿੱਤਾ ਹੈ ਕਿ ਆਉਣ ਵਾਲਾ ਕੱਲ ਕਾਂਗਰਸ ਪਾਰਟੀ ਦਾ ਹੈ ਔਰ ਕਿਸ ਪ੍ਰਕਾਰ ਅਸੀਂ ਆਉਣ ਵਾਲਾ ਕੱਲ ਨੂੰ ਸੰਭਾਲਣਾ ਹੈ, ਇਹਦੇ ਤੇ ਅਸੀਂ ਆਉਣ ਵਾਲੇ ਜਿਹੜੇ ਢਾਈ ਸਾਲ ਨੇ ਉਹਦੇ ਤੇ ਗੌਰ ਫਰਮਾਓ।
पार्टी अध्यक्ष ने चुनौती थी, मानते हैं आप, क्योंकि आप इस लोकसभा चुनाव लड़ रहे थे।
ਇਹ ਚੁਣੌ ਚੁਣੌਤੀ ਦਾ ਕੋਈ ਨਹੀਂ ਹੁੰਦੀ ਪਾਰਟੀ ਅਧਿਅਕਸ਼ ਵਾਸਤੇ, ਪਰ ਹਾਂ ਜ਼ਿੰਮੇਵਾਰੀ ਜ਼ਰੂਰ ਸੀਗੀ ਔਰ ਮੈਨੂੰ ਇਹ ਲੱਗਦਾ ਸੀ ਕਿ ਅਸੀਂ ਆਪਦੀ ਜ਼ਿੰਮੇਵਾਰੀ ਚੰਗੇ ਤਰੀਕੇ ਨਾਲ ਨਿਭਾਈਏ ਚੰਗੀਆਂ ਸੀਟਾਂ ਦੇ ਨਾਲ। ਉਸ ਮੇਰੀ ਜ਼ਿੰਮੇਵਾਰੀ ਤੇ ਜਿਹੜਾ ਅਸੀਂ ਕੰਮ ਕੀਤਾ, ਮੈਂ ਤੇ ਸਾਡੀ ਕਾਂਗਰਸ ਪਾਰਟੀ ਦੇ ਤਮਾਮ ਲੀਡਰ ਸਾਹਿਬਾਨਾਂ ਨੇ, ਸਾਰੀ ਆਰਗੇਨਾਈਜੇਸ਼ਨ ਨੇ, ਲੋਕਾਂ ਨੇ ਉਹਦੇ ਤੇ ਮੋਹਰ ਲਾਈ ਹੈ, ਸੰਤੁਸ਼ਟੀ ਜਤਾਈ ਹੈ, ਲੇਕਿਨ ਹਜੇ ਮੈਨੂੰ ਲੱਗਦਾ ਕੰਮ ਕਰਨ ਦੀ ਸਾਨੂੰ ਹੋਰ ਵਧੇਰੇ ਲੋੜ ਹੈ।
राजा वड़िंग जी, आखिरी सवाल मेरा ये है कि आज मोहाली के अंदर एक लड़की को धारदार हथियारों से काटकर उसकी हत्या कर दी गई है, कैसे देखते हैं आप?
ਇਹ ਕੋਈ ਪਹਿਲੀ ਗੱਲ ਦਿਨ ਦੀ ਵਾਰਦਾਤ ਨਹੀਂ ਹੈ। ਅਸੀਂ ਤਾਂ ਪਹਿਲੇ ਦਿਨ ਕਹਿ ਰਹੇ ਹਾਂ ਕਿ ਜਿਹੜਾ ਲਾਅ ਐਂਡ ਆਰਡਰ ਦੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੋ ਗਏ ਨੇ ਪੰਜਾਬ ਦੇ ਵਿੱਚ ਔਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈ ਉਹ ਬਿਲਕੁਲ ਇਸ ਗੱਲ ਤੇ ਜਰਾ ਵੀ ਗੌਰ ਨਹੀਂ ਫਰਮਾਈ ਉਹਨਾਂ ਨੇ। ਇਹ ਹਾਲਾਤਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਸ਼ਰੇਆਮ ਆਮ ਆਦਮੀ ਪਾਰਟੀ ਦੀ ਹੈ ਔਰ ਮੁੱਖ ਮੰਤਰੀ ਪੰਜਾਬ ਦੀ ਹੈ ਔਰ ਅਗਰ ਇਸੇ ਤਰ੍ਹਾਂ ਹੀ ਹਾਲਾਤ ਖਰਾਬ ਰਹੇ ਤਾਂ ਮੈਨੂੰ ਲੱਗਦਾ ਕਿ ਪੰਜਾਬ ਪੰਜਾਬ ਨਹੀਂ ਰਹੇਗਾ।